ਮੈਂ ਅਮਰਜੀਤ ਸਿੰਘ, managing director, Guru Nanak scan and diagnostic centre, ਸਾਹਮਣੇ ਸਿਵਲ ਹਸਪੀਟਲ ਤਰਨਤਾਰਨ। ਅੱਜ ਮੈਂ ਆਪਣੇ ਸੈਂਟਰ ਵਿਖੇ ਲਵਾਸਾ ਦੀ ਟੀਮ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ। ਲਵਾਸਾ ਹਸਪੀਟਲ ਜੋ ਕਿ ਬਹੁਤ ਹੀ ਮੰਨਿਆ ਪਰਮੰਨਿਆ ਹਸਪੀਟਲ ਆ, ਜਿਹਦੇ ਵਿੱਚ ਹਰ ਤਰ੍ਹਾਂ ਦੀ ਸਪੈਸ਼ਲਿਸਟੀ ਹੈ, ਜਿਵੇਂ ਗਾਇਨਾਕੋਲੋਜਿਸਟ, ਆਰਥੋਪੈਡਿਸ਼ਨ, ਐਂਟਰੋਗੈਸਟਰੋ, ਹੋਰ ਵੀ ਸਾਰੀਆਂ ਸੁਵਿਧਾਵਾਂ ਉੱਥੇ ਉਪਲਬਧ ਨੇ। ਅੱਜ ਮੈਂ ਬੜੇ ਮਾਣ ਨਾਲ ਕਹਿ ਰਿਹਾ ਕਿ ਉਹਨਾਂ ਦੇ ਸਾਰੇ ਸਟਾਫ ਦੀ ਇੱਥੇ ਓਪੀਡੀ ਅੱਜ ਮੇਰੇ ਸੈਂਟਰ ਵਿਖੇ ਸ਼ੁਰੂ ਹੋ ਰਹੀ ਹੈ, ਜਿਹਦੇ ਵਿੱਚ ਡਾਕਟਰ ਬਲਜੋਤ ਸਿੰਘ, ਡਾਕਟਰ ਅਮਨਦੀਪ ਸਿੰਘ, ਡਾਕਟਰ ਇਸ਼ਾਂਤ ਮਿੱਤਲ ਅਤੇ ਹੋਰ ਵੀ ਬਹੁਤ ਸਾਰੇ ਡਾਕਟਰ ਜਿਹੜੇ ਉੱਥੇ ਲਵਾਸਾ ਦੇ ਵਿੱਚ ਸੁਵਿਧਾਵਾਂ ਦੇ ਰਹੇ ਨੇ, ਉਹ ਅੱਜ ਮੇਰੇ ਸੈਂਟਰ ਵਿਖੇ ਹਰ ਰੋਜ਼ ਦਸ ਤੋਂ ਦੋ ਵਜੇ ਤੱਕ ਆਪਣੀਆਂ ਸਾਰੀਆਂ ਸੁਵਿਧਾਵਾਂ ਇੱਥੇ ਦੇਣਗੇ।
ਇਹ ਜ਼ਿਲ੍ਹੇ ਦਾ ਪਹਿਲਾ ਹੀ ਆ ਡਾਇਗਨੋਸਟਿਕ ਜਿੱਥੇ ਲਵਾਸਾ ਨੇ ਕੰਮ ਕਰਨਾ ਸ਼ੁਰੂ ਕੀਤਾ?
ਜੀ, ਲਵਾਸਾ ਹਸਪੀਟਲ ਵੈਸੇ ਤੇ ਪੂਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ, ਜਿਵੇਂ ਅੰਮ੍ਰਿਤਸਰ, ਖੰਨਾ, ਨਵਾਂ ਸ਼ਹਿਰ, ਮੋਹਾਲੀ ਵਿਖੇ ਉਹਨਾਂ ਦੀਆਂ ਬ੍ਰਾਂਚਸ ਨੇ, ਪਰ ਅੱਜ ਉਹਨਾਂ ਨੇ ਮੇਰੇ ਡਾਇਗਨੋਸਟਿਕ ਸੈਂਟਰ ਨੂੰ ਚੁਣਿਆ ਵੀ ਜਿੱਥੇ ਉਹ ਆਪਣੇ ਡਾਕਟਰ ਭੇਜ ਕੇ ਉਹਨਾਂ ਦੇ ਨਾਲ ਪੂਰੇ ਤਰਨਤਾਰਨ ਜ਼ਿਲ੍ਹੇ ਦਾ ਚਾਰ ਸੌ ਪਿੰਡ ਅਤੇ ਪੂਰਾ ਸ਼ਹਿਰ ਕਵਰ ਕਰਨਗੇ। ਬਹੁਤ ਹੀ ਸਸਤੇ ਰੇਟਾਂ ਤੇ ਉਹਨਾਂ ਨੂੰ ਓਪੀਡੀ ਦੀਆਂ ਸੁਵਿਧਾਵਾਂ ਦੇ ਰਹੇ ਨੇ।
ਬਾਕੀਆਂ ਨਾਲੋਂ ਲਿਵਾਸਾ ਕਿੱਦਾਂ ਵੱਖਰਾ ਹੈ?
ਓਪੀਡੀ ਤੋਂ ਬਾਅਦ
ਸੌਰੀ?
ਬਾਕੀਆਂ ਨਾਲੋਂ ਲਿਵਾਸਾ ਦੇ ਨਾਲ ਕੀ ਵੱਖਰਾ ਐਡ ਹੋ ਰਿਹਾ?
ਦੇਖੋ, ਜਿਵੇਂ ਮੈਂ ਇਹਨਾਂ ਦੇ ਹਸਪੀਟਲ ਜਾ ਕੇ ਵਿਜ਼ਿਟ ਕੀਤੀ, ਸਾਡੀ ਸਾਰੀ ਟੀਮ ਨੇ, ਮੈਂ ਇਹਨਾਂ ਦੇ ਜਿਹੜੇ ਚੇਅਰਮੈਨ ਨੇ ਬਜਾਜ ਜੀ, ਉਹਨਾਂ ਨੂੰ ਮਿਲਿਆ, ਜਿਹੜੇ ਅਭਿਸ਼ੇਕ ਲਾਂਬਾ ਜੀ ਨੇ, ਜਿਹੜੇ ਇਹਨਾਂ ਦੇ ਪਿਰਾਮਿਲ ਦੇ ਹੈੱਡ ਨੇ, ਉਹਨਾਂ ਨੂੰ ਮਿਲਿਆ। ਪਰ ਮੈਨੂੰ ਉਹਨਾਂ ਦੇ ਇੱਕ ਜਿਹੜਾ ਉਹਨਾਂ ਦਾ ਉਦੇਸ਼ ਆ ਨਾ, ਪੰਜਾਬ ਦੇ ਵਿੱਚ ਜਿਹੜੀਆਂ ਸਿਹਤ ਸੁਵਿਧਾਵਾਂ ਨੂੰ ਬਹੁਤ ਹੀ ਹੇਠਲੇ ਪੱਧਰ ਤੋਂ ਸ਼ੁਰੂ ਕਰਕੇ ਦੇਣੀਆਂ, ਕਿਉਂਕਿ ਸਿਹਤ ਸੁਵਿਧਾਵਾਂ ਬਹੁਤ ਮਹਿੰਗੀਆਂ ਨੇ, ਬੜੇ ਮਹਿੰਗੇ ਰੇਟ ਨੇ। ਐਸਕੌਰਟ ਦੀ ਗੱਲ ਕਰ ਲਓ ਜਾਂ ਹੋਰ ਹਸਪੀਟਲਾਂ ਦੀ ਗੱਲ ਕਰ ਲਓ, ਉੱਥੋਂ ਤੱਕ ਬੰਦਾ ਪਹੁੰਚ ਨਹੀਂ ਸਕਦਾ।
ਲਿਵਾਸਾ ਦੀ ਓਪੀਡੀ ਕਿੰਨੀ ਕੁ
ਪਰ ਲਵਾਸਾ ਜਿਹੜੀ ਲਵਾਸਾ ਦੀ ਸੋਚ ਹੈ ਨਾ, ਮੈਂ ਗਰੀਬ ਪੱਧਰ ਤੇ ਜਿਹੜੇ ਬਹੁਤ ਹੀ ਗਰੀਬ ਲੋਕ ਨੇ, ਉਹਨਾਂ ਤੱਕ ਵੀ ਇਹ ਸੁਵਿਧਾਵਾਂ ਪਹੁੰਚਣ, ਉਹਨਾਂ ਨੂੰ ਵੀ ਇਹ ਸਾਰੀਆਂ ਉੱਚ ਪ- ਉੱਚ ਦਰਜੇ ਦੀਆਂ ਸੁ- ਸੁਵਿਧਾਵਾਂ ਮਿਲਣ, ਇਹ ਲਵਾਸਾ ਦਾ ਉਦੇਸ਼ ਹੈ।
ਓਪੀਡੀ ਓਪੀਡੀ ਦੀ ਫੀਸ ਨਹੀਂ ਰੱਖੀ ਲਿਵਾਸਾ?
ਓਪੀਡੀ ਦੀ ਫੀਸ ਬਿਲਕੁਲ ਵਾਜਬ ਹੀ ਹੈ, ਪਰ ਓਪੀਡੀ ਅਸੀਂ ਅਜੇ ਇੱਕ ਮਹੀਨਾ ਹੀ ਕੋਈ ਓਪੀਡੀ ਨਹੀਂ ਲੈ ਰਹੇ। ਇੱਕ ਮਹੀਨਾ ਲਵਾਸਾ ਦੇ ਵੱਲੋਂ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਓਪੀਡੀ ਦੀਆਂ ਫ੍ਰੀ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਜੋ ਵਾਜਬ ਫੀਸ ਹੋਊਗੀ, ਸ਼ਹਿਰ ਦੇ ਲੋਕਾਂ ਦਾ ਦੇਖ ਕੇ ਫਿਰ ਕੀਤੀ ਜਾਊਗੀ।
ਟਾਈਮਿੰਗ ਕੀ ਰਹੇਗੀ?
ਟਾਈਮਿੰਗ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਹਰ ਰੋਜ਼ ਡਾਕਟਰ ਆਉਣਗੇ। ਜਿਵੇਂ ਗਾਇਨੀ ਦੇ ਨੇ, ਉਹ ਵੀਰਵਾਰ ਦੇ ਵੀਰਵਾਰ ਆ ਰਹੇ ਨੇ, ਛਾਤੀ ਦੇ, ਟੀਬੀ ਦੇ ਮਾਹਰ ਨੇ, ਫਰਾਈਡੇ ਨੂੰ ਆ ਰਹੇ ਨੇ, ਸੋਮਵਾਰ ਨੂੰ ਹੱਡੀਆਂ ਦੇ ਮਾਹਰ ਆ ਰਹੇ ਨੇ, ਮੰਗਲਵਾਰ ਨੂੰ ਕਾਰਡੀਓਲੋਜਿਸਟ ਆ ਰਹੇ ਨੇ। ਸੋ ਇਸ ਤਰ੍ਹਾਂ ਉਹਨਾਂ ਨੇ ਆਪਣੇ ਦਿਨ ਰੱਖੇ ਹੋਏ ਆ।
ਤੇ ਜਿਹੜਾ ਇਹਦਾ ਜਿਹੜਾ ਇਲਾਜ ਬਾ ਜਿਹੜਾ ਇਲਾਜ ਕਿੱਥੇ ਦਾ?
ਸੁਨੇਹਾ ਲੋਕਾਂ ਨੂੰ?
ਇਲਾਜ ਵੇਖੋ, ਜੇ ਤੇ ਇਨਡੋਰ ਡੇ ਕੇਅਰ ਤੇ ਹੋਇਆ ਤੇ ਉਹ ਇੱਥੇ ਹੀ ਉਹਨਾਂ ਨੂੰ ਸੁਵਿਧਾਵਾਂ ਮਿਲਣਗੀਆਂ। ਗੁਰੂ ਨਾਨਕ ਸਕੈਨ ਸੈਂਟਰ ਦੇ ਉੱਪਰ ਇਹ ਹਸਪੀਟਲ ਬਣਾ ਰਹੇ ਆ।
ਪਰ ਉਸ ਤੋਂ ਬਾਅਦ ਚ ਜੇ ਕੋਈ ਜ਼ਿਆਦਾ ਸੀਰੀਅਸ ਪੇਸ਼ੈਂਟ ਆ, ਜਿਹੜਾ ਇੱਥੇ ਰੱਖ ਕੇ ਅਸੀਂ ਉਹਦਾ ਇਲਾਜ ਨਹੀਂ ਕਰ ਸਕਦੇ, ਤਾਂ ਉਹ ਲਵਾਸਾ ਹਸਪੀਟਲ, ਏਅਰਪੋਰਟ ਰੋਡ, ਅੰਮ੍ਰਿਤਸਰ ਉਹਨੂੰ ਲੈ ਲਿਜਾਇਆ ਜਾਵੇਗਾ, ਉੱਥੇ ਉਹਨੂੰ ਰੈਫਰ ਕਰ ਦਿੱਤਾ ਜਾਵੇਗਾ।
ਕਈ ਵਾਰ ਕੁਝ ਪੇਸ਼ੈਂਟ ਹੁੰਦੇ ਨੇ, ਜਿੱਦਾਂ ਸਿਵਲ ਹਸਪੀਟਲ ਐਡਮਿਟ ਹੁੰਦੇ ਨੇ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਜਾਂਦਾ, ਕਿ ਉਹਨਾਂ ਵਾਸਤੇ ਵੀ ਇੱਥੇ ਸਹੂਲਤਾਂ?
ਜੀ ਹਾਂ, ਹੁਣ ਕਿਸੇ ਵੀ ਪੇਸ਼ੈਂਟ ਨੂੰ ਤੁਹਾਨੂੰ ਅੰਮ੍ਰਿਤਸਰ ਰੈਫਰ ਕਰਨ ਦੀ ਲੋੜ ਨਹੀਂ ਪਊਗੀ। ਤਕਰੀਬਨ ਤਕਰੀਬਨ ਜਿਹੜੀ ਓਪੀਡੀ ਦੀਆਂ ਸੁਵਿਧਾਵਾਂ ਇੱਥੇ ਆ, ਡੇ ਕੇਅਰ ਤੇ ਵੀ ਅਸੀਂ ਇੱਥੇ ਸੁਵਿਧਾਵਾਂ ਦੇ ਰਹੇ ਨੇ, ਪਰ ਜੇ ਕਿਤੇ ਕੋਈ ਜ਼ਿਆਦਾ ਐਮਰਜੈਂਸੀ ਪੈਂਦੀ ਆ ਤਾਂ ਉਹ ਫਿਰ ਅੰਮ੍ਰਿਤਸਰ ਰੈਫਰ ਕੀਤਾ ਜਾਊ।
ਜਿਹੜੇ ਕਾਰਡ ਬਣਾਏ ਗਏ, ਆਯੁਸ਼ਮਾਨ ਕਾਰਡ ਬਣਾਏ ਗਏ ਜਾਂ ਦੂਜੇ ਪੰਜਾਬ ਸਰਕਾਰ ਕਾਰਡ ਬਣਾਏ ਗਏ, ਉਹਨਾਂ ਵੱਲੋਂ ਜਿਹੜੀ ਜੇ ਮਰੀਜ਼ ਦਾਖਲ ਹੁੰਦਾ, ਕੀ ਉਹ ਫੈਸਿਲਿਟੀ ਅਵੇਲੇਬਲ ਹੈਗੀ?
ਜੀ, ਹੌਲੀ ਹੌਲੀ ਅਸੀਂ ਆਪਣਾ ਡਾਇਗਨੋਸਟਿਕ ਸੈਂਟਰ ਆਯੁਸ਼ਮਾਨ ਦੇ ਨਾਲ ਆਲਰੇਡੀ ਅਸੀਂ ਹੈਲਥ ਇੰਪੈਨਲਮੈਂਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਦਿੱਤੀ ਸਹੂਲਤ ਦੇ ਰਹੇ ਹਾਂ। ਜਿਹੜੇ ਵੀ ਅਲਟਰਾਸਾਊਂਡ ਪੰਜਾਬ ਸਰਕਾਰ ਵੱਲੋਂ ਇੰਪੈਨਲਮੈਂਟ ਦੇ ਅੰਦਰ ਸਿਵਲ ਹਸਪੀਟਲ ਦੇ ਆਮ ਆਦਮੀ ਕਲੀਨਿਕ ਤੋਂ ਹੁੰਦੇ, ਉਹ ਸਾਡਾ ਸੈਂਟਰ ਦੇ ਰਿਹਾ। ਅਸੀਂ ਪੂਰੇ ਜ਼ਿਲ੍ਹੇ ਦੇ ਪੈਂਤੀ ਤੋਂ ਚਾਲੀ ਆਮ ਆਦਮੀ ਕਲੀਨਿਕਾਂ ਦੇ ਪੇਸ਼ੈਂਟ ਅਟੈਂਡ ਕਰ ਰਹੇ ਹਾਂ। ਖਡੂਰ ਸਾਹਿਬ ਐਸਡੀਐਚ, ਸਿਵਲ ਹਸਪੀਟਲ ਤਰਨਤਾਰਨ, ਸਿਵਲ ਹਸਪੀਟਲ ਪੱਟੀ ਦੇ ਮਰੀਜ਼ਾਂ ਨੂੰ ਵੀ ਅਸੀਂ ਸੁਵਿਧਾ ਫ੍ਰੀ ਦੇ ਰਹੇ ਹਾਂ।
ਸੁਨੇਹਾ ਕੀ ਜਿੰਨੇ ਵੀ ਦੇਖ ਰਹੇ ਨੇ ਕਿ ਵੱਧ ਤੋਂ ਵੱਧ ਲੋਕ ਪਹੁੰਚਣ ਇੱਥੇ?
ਅਸੀਂ ਸੁਨੇਹਾ ਇਹ ਦਿੰਦੇ ਹਾਂ ਵੀ ਉੱਚ ਦਰਜੇ ਦੀਆਂ ਮੈਡੀਕਲ ਸੁਵਿਧਾਵਾਂ ਦਾ ਫਾਇਦਾ ਲੈਣ ਲਈ ਤੁਸੀਂ ਸਾਡੇ ਸੈਂਟਰ ਵਿਖੇ ਪੁੱਜੋ। ਪੂਰਾ ਇੱਕ ਮਹੀਨਾ ਉਹਨਾਂ ਦੇ ਕੋਲੋਂ ਕੋਈ ਓਪੀਡੀ ਨਹੀਂ ਲਈ ਜਾਏਗੀ। ਹਰ ਤਰ੍ਹਾਂ ਦੇ ਮਰੀਜ਼ਾਂ ਦੀ ਵਧੀਆ ਜਾਂਚ ਕੀਤੀ ਜਾਊਗੀ, ਉਹਨਾਂ ਨੂੰ ਵਧੀਆ ਸਲਾਹ ਦਿੱਤੀ ਜਾਊਗੀ ਤਾਂ ਜੋ ਉਹ ਆਪਣਾ ਜੀਵਨ ਪੱਧਰ ਮੈਡੀਕਲ ਤਰੀਕੇ ਦੇ ਨਾਲ ਹੋਰ ਉੱਚਾ ਕਰ ਸਕਣ।
ਜਿਨ੍ਹਾਂ ਨੇ ਆਉਣਾ, ਉਹਨਾਂ ਨੂੰ ਲੋਕੇਸ਼ਨ ਦੱਸ ਦਿਓ ਜੀ ਇੱਕ ਵਾਰ ਫਿਰ।
ਲੋਕੇਸ਼ਨ, ਸਾਡਾ ਡਾਇਗਨੋਸਟਿਕ ਸੈਂਟਰ ਜੋ ਕਿ ਪਿਛਲੇ ਪੰਜ ਸਾਲ ਤੋਂ ਇੱਥੇ ਚੱਲ ਰਿਹਾ ਹੈ, ਅਸੀਂ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ ਮੈਡੀਸਿਟੀ ਮਾਰਕੀਟ ਤੇ ਆਪਣਾ ਸੈਂਟਰ ਚਲਾ ਰਹੇ ਹਾਂ। ਸੋ ਗੁਰੂ ਨਾਨਕ ਸਕੈਨ ਐਂਡ ਡਾਇਗਨੋਸਟਿਕ ਸੈਂਟਰ, ਸਾਹਮਣੇ ਸਿਵਲ ਹਸਪੀਟਲ ਤਰਨਤਾਰਨ।
ਜੀ, ਧੰਨਵਾਦ।
ਧੰਨਵਾਦ।